ਬਿਕਰਮਜੀਤ ਸਿੰਘ।
ਬਿਕਰਮ ਜੀ, ਕੀ ਕਰਦੇ ਇੱਥੇ ਤੁਸੀਂ?
ਮੈਂ ਸਬਜ਼ੀ ਲੈ ਕੇ ਆਉਣਾ।
ਕੀ ਰੇਟ ਵਾ, ਕੀ ਮੰਡੀ ਦਾ ਕੀ ਭਾਅ ਵਾ ਔਰ ਬਾਜ਼ਾਰ ਦਾ ਕੀ ਭਾਅ ਵਾ? ਕਦੋਂ ਤੋਂ ਫਰਕ ਪਿਆ ਔਰ ਕਿਉਂ ਪਿਆ?
ਮੰਡੀ ਦਾ ਪਹਿਲਾਂ ਦੇ ਬਾਜ਼ਾਰ ਬਹੁਤ ਮੰਦਾ ਸੀ। ਆ ਜਦੋਂ ਦੀ ਹੁਣ ਲੇਬਰ ਸ਼ੁਰੂ ਹੋਈ, ਆਪਣਾ ਬਾਰਿਸ਼ ਸ਼ੁਰੂ ਹੋਈ ਆ, ਤੇ ਲੇਬਰ ਵੀ ਨਹੀਂ ਮਿਲਦੀ, ਸਬਜ਼ੀਆਂ ਟੁੱਟਣ ਨੂੰ ਡੀਆਂ, ਉਹਦੇ ਕਰਕੇ ਹੁਣ ਸਬਜ਼ੀ ਸਾਰੀ ਤਕਰੀਬਨ ਸਾਰੀਆਂ ਮਹਿੰਗੀਆਂ।
ਕੀ ਕਿੰਨਾ ਭਾਅ ਸੀ ਤੇ ਕਿੰਨਾ ਹੋ ਗਿਆ?
ਭਿੰਡੀ ਜਿਸ ਤਰ੍ਹਾਂ ਪਹਿਲਾਂ ਸਾਰੀ ਪੰਦਰਾਂ ਵੀਹ ਰੁਪਏ ਵਿਕਦੀ ਹੁੰਦੀ ਸੀ, ਹੁਣ ਉਹ ਚਾਲੀ ਪੰਤਾਲੀ ਵਿਕਣ ਡਈ ਆ। ਤੇ ਮਿਰਚੀ ਜਿਸ ਤਰ੍ਹਾਂ ਦਸ ਰੁਪਏ ਬਾਰਾਂ ਰੁਪਏ ਵਿਕਦੀ ਹੁੰਦੀ ਸੀ, ਤੇ ਉਹ ਹੁਣ ਤਕਰੀਬਨ ਅੱਜ ਚਾਲੀ ਰੁਪਏ ਵਿਕੀ ਆ।
ਜੇ ਕਿਹਾ ਜਾਵੇ ਤਾਂ ਸਾਰੀਆਂ ਸਬਜ਼ੀਆਂ ਕੀ ਡਬਲ ਭਾਅ ਹੋ ਗਿਆ?
ਆਹ ਪਰ ਬਾਰਿਸ਼ ਕਰਕੇ ਹੀ ਹੈ ਨਾ, ਬਾਅਦ ਤੇ ਪਹਿਲਾਂ ਤੇ ਫਿਰ ਸਾਰੀ ਅ, ਬਾਰਿਸ਼ ਕਰਕੇ ਥੋੜੀ ਮਹਿੰਗਾ, ਕਿਉਂਕਿ ਲੇਬਰ ਨਹੀਂ ਮਿਲਦੀ, ਸਬਜ਼ੀ ਟੁੱਟਦੀ ਨਹੀਂ। ਜਦੋਂ ਮੌਸਮ ਹੋ ਗਿਆ ਉਦੋਂ ਫਿਰ ਡਾਊਨ ਹੋ ਜਾਣੀ ਹੈ।
ਜਿੰਨਾ ਚਿਰ ਬਰਸਾਤ ਰਹੇਗੀ ਸਬਜ਼ੀ ਅ, ਦੂਣੇ ਭਾਅ ਦੀ ਮਿਲੂਗੀ।
ਹਾਂ। ਹਾਂ, ਉਹ ਉਹਨੇ ਚਿਰ ਤੱਕ ਹੀ ਹੈ।
ਜੇ ਮੰਡੀ ਦੇ ਭਾਅ ਦੀ ਔਰ ਬਾਜ਼ਾਰ ਦੇ ਭਾਅ ਦੀ ਫਰਕ ਕਰੀਏ, ਜਿਹੜਾ ਰੇਹੜੀਆਂ ਤੇ ਸਮਾਨ ਜਾਂਦਾ ਜਾਂ ਦੁਕਾਨਾਂ 'ਤੇ ਜਾਂਦਾ, ਉਹਦੇ 'ਚ ਕਿੰਨਾ ਕੁ ਅੰਤਰ ਪੈ ਜਾਂਦਾ?
ਉੱਥੋਂ ਤਕਰੀਬਨ ਡਬਲ ਹੀ ਹੁੰਦਾ ਵਾ। ਇੱਥੋਂ ਜਿੰਨੇ ਆਪਣਾ ਆਪਣਾ ਭਿੰਡੀ ਚਾਲੀ ਖੜੀ ਆ, ਮੰਡੀ ਅੱਸੀ ਵੇਚਣੀ ਹੈ। ਹਾਂ, ਜੇ ਕੋਈ ਵੀ ਸਬਜ਼ੀ ਆ ਇੱਥੋਂ ਜਿੰਨੇ ਖੜੀ ਤਕਰੀਬਨ ਡਬਲ ਹੀ ਵਿਕਣੀ ਬਾਜ਼ਾਰ ਦੇ ਵਿੱਚ ਉਹ।
ਸਬਜ਼ੀ ਲੈ ਕੇ ਆਈ ਜੀ।
ਕੀ ਕਿੰਨਾ ਕੁ ਫਰਕ ਪੈ ਗਿਆ ਸਬਜ਼ੀ ਦੇ ਰੇਟ ਦਾ?
ਡਬਲ ਪਿਆ, ਡਬਲ ਪਿਆ।
ਕੀ ਕਾਰਨ?
ਬਰਸਾਤ ਦਾ ਕਰਕੇ, ਇੱਕ ਝੋਨੇ ਦਾ ਸੀਜ਼ਨ ਦਾ ਕਰਕੇ ਤੇ ਲੇਬਰ ਨਹੀਂ ਮਿਲਦੀ, ਉਹਦੇ ਕਾਰਨ ਹੋਇਆ।
ਹਾਂ। ਹਾਂ। ਸਬਜ਼ੀ ਡਬਲ ਹੋ ਗਈ। ਇਹ ਕਿੰਨਾ ਚਿਰ ਡਬਲ ਰਹਿ ਸਕਦੀ ਹੈ?
ਵੇਖੋ, ਇਹ ਤਾਂ ਹੁਣ ਮੌਸਮ ਦੇ ਹਿਸਾਬ ਨਾਲ ਹੀ ਹੈ। ਜਿਹੜਾ ਚਿਰ ਮੌਸਮ ਰਹਿੰਦਾ ਵਾ ਬਰਸਾਤ, ਉਹ ਅੰਦਰ ਦਿਨ ਰਹਿਣੀ, ਮੁੜ ਕੇ ਫੇਰ ਡਾਊਨ ਹੋ ਜਾਣੀ।
ਜੀਤ ਸਿੰਘ।
ਬਲਜੀਤ ਜੀ, ਕਿੰਨਾ ਕੁ ਫਰਕ ਪਿਆ ਸਬਜ਼ੀ ਦਾ ਤੇ ਕਿਉਂ ਪਿਆ?
ਬਹੁਤ ਕਿਦਾ ਮਾਲ ਹੀ ਨਹੀਂ ਟੁੱਟਣ ਡਿਆ ਤੇ ਮੀਂਹ ਦੇ ਨਾਲ ਮਾਲ ਨਹੀਂ ਟੁੱਟਦਾ ਪਿਆ।
ਹਾਂ। ਕਿਹੜੀ ਕਿਹੜੀ ਸਬਜ਼ੀ ਕਿੰਨੀ ਕੀ ਕੀ ਭਾਅ ਦੀ ਹੋ ਗਈ?
ਸਾਰੀਆਂ ਦਾ ਰੇਟ ਦੋ ਦੋ ਤੇ ਕਿਦਾ ਨਾ ਵੀਹ ਵੀਹ ਰੁਪਏ ਵੱਧ ਗਿਆ।
ਹਾਂ।
ਵੀਹ ਪੰਜੀ ਪੰਜੀ ਰੁਪਏ ਰੇਟ ਵੱਧ ਗਿਆ।
ਲੇਬਰ ਵੀ ਵਧੀ?
ਲੇਬਰ ਵੀ ਵੱਧ ਗਈ, ਉਹ ਤਾਂ ਵਧਣੀ ਹੈ।
ਹਿਮਾਚਲ
ਮਿਲਦੀ ਨਹੀਂ ਪਈ ਲੇਬਰ।
ਹਿਮਾਚਲ ਤੋਂ ਪਹਿਲਾਂ ਸਬਜ਼ੀ ਸਸਤੀ ਆਉਂਦੀ ਸੀ।
ਬਹੁਤ ਸਸਤੀ।
ਹੁਣ ਕੀ ਭਾਅ ਆ?
ਹੁਣ ਤੇ ਕਿਦਾ ਪੰਜਾਹ ਰੁਪਏ ਦੇ ਬਤਾਊਂ ਵਿਕਣ ਡਿਆ।
ਜੇ ਦੇਖਿਆ ਜਾਵੇ ਤਾਂ ਪਹਿਲਾਂ ਦੇ ਰੇਟ 'ਚ ਹੁਣ ਦੇ ਰੇਟ 'ਚ ਕਿੰਨਾ ਕੁ ਫਰਕ ਪਿਆ?
ਵੀਹ ਬਾਈ ਰੁਪਏ ਦਾ ਫਰਕ ਆ।
ਪਰ ਕਿਲੋ ਦਾ?
ਪਰ ਕਿਲੋ।
ਕਾਰਨ ਕੀ ਜਿਹੜਾ ਹਿਮਾਚਲ ਦੇ ਰੇਟ ਦਾ?
ਹਾਂਜੀ।
ਹਿਮਾਚਲ ਦੇ ਰੇਟ ਸਬਜ਼ੀਆਂ ਦੇ ਵਧਣ ਦਾ ਕੀ ਮਕਸਦ ਹੈ?
ਉਹਦੇ ਇੱਕ ਦਾ ਨਾਮ ਹੈ, ਰਾਹ ਬੰਦ ਹੋਏ ਨੇ, ਉਤੋਂ ਭਾਅ ਡਿੱਗਦੇ ਪਏ ਨੇ, ਰਾਹ ਬੰਦ ਨੇ।
ਜਗਤਾਰ ਸਿੰਘ।
ਜਿੱਦਾਂ ਦੀ ਸਬਜ਼ੀ ਦੀ ਗੱਲ ਕੀਤੀ ਜਾਵੇ ਤੇ ਕਿੰਨੀ ਕੁ ਮਹਿੰਗੀ ਹੋ ਗਈ, ਕਿੰਨੀ ਕੁ ਔਖੀ ਹੋ ਗਈ ਖਾਣੀ?
ਇਹ ਬਹੁਤੀ ਮਹਿੰਗੀ ਨਹੀਂ ਹੋ ਗਈ ਜੀ, ਪੈਦੀ ਪੈਦਾਵਾਰ ਬਹੁਤ ਔਖੀ ਹੁੰਦੀ ਆ। ਜਦੋਂ ਬਰਸਾਤਾਂ ਦੇ ਦਿਨ ਆਉਂਦੇ ਨੇ, ਫਿਰ ਉਹ ਫਸਲ ਝਾੜ ਬਹੁਤ ਘਟ ਜਾਂਦਾ ਵਾ। ਉਹ ਇੰਨੀ ਮਹਿੰਗੀ ਨਹੀਂ ਆ, ਉਹ ਤੇ ਹੁਣ ਉਸ ਤਰ੍ਹਾਂ ਹੀ ਆ, ਜਿੰਨੀ ਮਰਜ਼ੀ ਹਰ ਇੱਕ ਨੂੰ ਭਾਵੇਂ ਦਸ ਰੁਪਏ ਦਈਏ ਤਾਂ ਵੀ ਮਹਿੰਗੀ ਆਖਦੀ। ਜ਼ਿਮੀਦਾਰ ਵਾਸਤੇ ਬਹੁਤੀ ਮਹਿੰਗੀ ਨਹੀਂ ਆ, ਵਪਾਰੀ ਤੇ ਹੁਣ ਜੋ ਮਰਜ਼ੀ ਕਹੀ ਜਾਣਗੇ।
ਜਿਹੜੇ ਆਮ ਲੋਕ ਆ, ਚਾਹੇ ਜ਼ਿਮੀਂਦਾਰ ਨੂੰ ਛੱਡ ਦਈਏ, ਵਪਾਰੀ ਨੂੰ ਛੱਡ ਦਈਏ, ਆਮ ਜਿਹੜੇ ਜਿਸ ਤਰ੍ਹਾਂ ਤੁਹਾਡੇ ਕੋਲੋਂ ਰੇਹੜੀਆਂ ਵਾਲੇ ਲੈ ਕੇ ਜਾਂਦੇ, ਦੁਕਾਨਦਾਰ ਲੈ ਕੇ ਜਾਂਦੇ, ਘਰਾਂ ਵਾਸਤੇ ਕਿੰਨੀ ਕੁ ਮਹਿੰਗੀ ਹੈ?
ਤੇ ਸਾਡੇ ਕੋਲ ਤੇ ਨਹੀਂ ਕੋਈ ਘਰਾਂ ਵਾਸਤੇ ਖੜਦਾ ਸਾਡੇ, ਅਸੀਂ ਤੇ ਇੱਥੇ ਮੰਡੀ 'ਚ ਹੀ ਲਿਆਉਂਦੇ ਆ ਤੇ ਮੰਡੀ 'ਚ ਅਸੀਂ ਦਸ ਰੁਪਏ ਵੀ ਵੇਚੀ ਆ ਤੇ ਅੱਜ ਹੁਣ ਚਾਲੀ ਪੰਤਾਲੀ ਰੁਪਏ।
ਹਾਂ।
ਤਕਰੀਬਨ ਤਕਰੀਬਨ ਕਿਹਾ ਜਾਵੇ ਤੇ ਸਬਜ਼ੀਆਂ ਦੇ ਭਾਅ ਦੂਣੇ ਹੋ ਗਏ?
ਨਹੀਂ, ਦੂਣੇ ਨਹੀਂ ਹੋਏ। ਉਹ ਆਪਣੇ ਹਿਸਾਬ ਨਾਲ ਜੋ ਮਰਜ਼ੀ ਕੋਈ ਬਣਾ ਲਵੇ। ਚਾਲੀ ਕੁ ਰੁਪਏ ਰੇਟ ਵਾ ਹੁਣ ਕਾਲੀ ਤੋਰੀ ਕਰੇਲੇ ਦਾ, ਚਾਲੀ ਪੰਤਾਲੀ ਰੁਪਏ। ਇਦੋਂ ਪਹਿਲਾਂ ਦਸ ਪੰਦਰਾਂ ਵੀ, ਪੰਜ ਸੱਤ ਰੁਪਏ ਵੀ ਵਿਕਿਆ ਵਾ, ਤੇ ਫਿਰ ਬਾਜ਼ਾਰ ਦੇ ਮੁਤਾਬਕ ਤੇ ਚੱਲਣਾ ਹੀ ਪੈਣਾ।
ਉਦੋਂ ਮੈਂ ਸੌ ਨਾਲ ਨਿਕਲਦਾ ਸੀ, ਹੁਣ ਦਸ।
ਕੀ ਨਾਮ ਹੈ?
ਆਪਣਾ ਨਾਮ ਰਜੀਵ ਕੁਮਾਰ।
ਜੀ ਜੀ, ਕਿਹੜੀ ਕਿਹੜੀ ਸਬਜ਼ੀ ਮਹਿੰਗੀ ਹੋਈ?
ਸਬਜ਼ੀ ਕਰੇਲੇ ਮਹਿੰਗੇ ਹੋਏ ਆ, ਤੋਰੀ ਮਹਿੰਗੀ ਹੋਈ ਆ, ਟਮਾਟਰ ਮਹਿੰਗਾ ਹੋਇਆ ਵਾ। ਪਰ ਉਦੋਂ ਕੁਆਂਟੀਟੀ ਜ਼ਿਆਦਾ ਆਉਂਦੀ ਸੀ, ਉਦੋਂ ਮੰਦਾ ਸੀਗਾ। ਹੁਣ ਫਸਲਾਂ ਘਟ ਗਈਆਂ ਬਿਲਕੁਲ ਬਰਸਾਤਾਂ ਕਰਕੇ ਨਾ। ਜਿੱਦਾਂ ਜਿਸ ਵਾਲੀ ਸੌ ਨਗ ਨਿਕਲਦਾ ਕਰੇਲਾ, ਹੁਣ ਦਸ ਨਗ ਨਿਕਲਦੇ ਪਏ। ਇਸ ਕਰਕੇ ਮਹਿੰਗਾ ਹੋਇਆ, ਮਹਿੰਗੇ ਹੋਰ ਕਾਰਨ ਕੋਈ ਨਹੀਂਗਾ ਸਿਰਫ ਆਹ।
नई और ताज़ी खबरें देखने के लिए PUNJAB TWENTY FOUR OUR को सब्सक्राइब कर लीजिए।